Amritsar ਪੁਲਿਸ ਵੱਲੋਂ ਸਮਾਜ ਵਿਰੋਧੀ ਤੱਤ ਨੇ ਜਿਹੜੇ, ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਪਿਛਲੇ ਸ- ਦਿਨਾਂ ਦੇ ਵਿੱਚ ਵੀ ਭਾਰੀ ਮਾਤਰਾ 'ਚ ਹਥਿਆਰ ਬਰਾਮਦ ਕੀਤੇ ਸੀ, ਤਾਂ ਅੱਜ ਵੀ ਪੁਲਿਸ ਵੱਲੋਂ ਅ, ਥਾਣਾ ਕੋਤਵਾਲੀ ਤੇ ਹੋਰ ਇਸ ਏਰੀਆ ਦੇ ਵਿੱਚ ਜਿਹੜੀਆਂ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਅਪਰਾਧਿਕ ਘਟਨਾਵਾਂ ਦੇ ਵਿੱਚ ਸ਼ਾਮਲ ਜਿਹੜੇ ਮੁਲਜ਼ਮ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਹਥਿਆਰਾਂ ਦੀ ਬਰਾਮਦਗੀ ਹੋਈ ਹੈ। ਸਾਡੇ ਨਾਲ A D C P ਇੱਕ ਆਈ ਪੀ ਐਸ ਸਰਦਾਰ ਮਹਿਤਾਬ ਸਿੰਘ ਨੇ, ਏਸੀਪੀ ਸੁਰਿੰਦਰ ਸਿੰਘ ਜੀ ਸਾਡੇ ਨਾਲ ਨੇ, ਤਾਂ ਗੱਲਬਾਤ ਕਰਦੇ। ਸਰ, ਸਭ ਤੋਂ ਪਹਿਲਾਂ ਕੀ ਰਿਕਵਰ ਹੋਇਆ ਇਹਨਾਂ ਕੋਲੋਂ, ਕਿੰਨੇ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ?
ਆ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਹਨਾਂ ਕੋਲੋਂ ਸਾਨੂੰ ਜਿਹੜੇ ਪੰਜ ਦੇਸੀ ਕੱਟੇ ਹੈਗੇ ਉਹ ਰਿਕਵਰ ਹੋਏ ਹੈ। ਦੋ ਸੌ ਦਸ ਗ੍ਰਾਮ ਵੱਖ-ਵੱਖ ਕੇਸਾਂ ਦੇ ਵਿੱਚ ਰਿਕਵਰੀ ਹੋਈ ਹੈ ਤੇ ਅਸੀਂ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਹੈ।
ਜੀ ਸਰ, ਇਹਨਾਂ ਦੇ ਅ, ਸਭ ਤੋਂ ਪਹਿਲਾਂ ਪਛਾਣ ਕੀ ਹੈ ਇਹਨਾਂ ਦੀ, ਔਰ ਇਹ ਜਿਹੜੇ ਵੈਪਨ ਸੀਗੇ ਸਾਰੇ ਲੋਕਲ ਮੇਡ ਨੇ ਜੀ?
ਹਾਂਜੀ, ਜਿਹੜੇ ਵੈਪਨ ਹੈਗੇ ਆ ਇਹ ਲੋਕਲ ਮੇਡ ਹੀ ਹੈਗੇ ਆ ਜੀ, ਕੋਈ ਲਾਇਸੈਂਸਡ ਵੈਪਨ ਨਹੀਂ ਸੀਗਾ। ਜਿਹੜੇ ਲੋਕਲ ਮੇਡ ਲੈ ਕੇ ਆਉਂਦੇ ਆ ਕੁਛ ਐਮਪੀ ਤੋਂ, ਕੁਝ ਯੂਪੀ ਤੋਂ, ਉਹ ਵਾਲੇ ਸਾਰੇ ਵੈਪਨ ਹੈਗੇ ਆ। ਤੇ ਇਹਨਾਂ ਤੇ ਜਿਹੜਾ ਇੱਕ ਅਜੇ ਭੀੜੀ ਹੈਗਾ ਜੀ, ਉਹ ਤੇ ਪਹਿਲਾਂ ਵੀ ਜਿਹੜੇ ਸਾਡੇ ਇਲਾਕੇ ਦੇ ਹੀ ਤਿੰਨ ਇਰਾਦਾ ਕਤਲ ਦੇ ਕੇਸ ਹੈਗੇ ਆ।
ਓਕੇ, ਇਸ ਤੋਂ ਇਲਾਵਾ ਜਿਹੜੇ ਬਾਕੀ ਇਸ ਦੇ ਨਾਲ ਦੇ ਜਿਹੜੇ ਸਾਥੀ ਸੀਗੇ, ਉਹ ਅ, ਉਹਨਾਂ ਦੀ ਕੀ ਸ਼ਨਾਖਤ ਹੋਈ ਹੈ ਜੀ?
ਆ ਜਿਹੜੇ ਬਾਕੀ ਅਸੀਂ ਇੱਕ ਹੋਰ ਦੋ ਬੰਦੇ ਫੜੇ ਹੈਗੇ ਜੀ ਇਸਲਾਮਾਬਾਦ ਦੇ ਵਿੱਚ, ਉਹਨਾਂ ਕੋਲੋਂ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਦੋ ਦੇਸੀ ਕੱਟੇ ਰਿਕਵਰ ਹੋਏ ਨੇ। ਉਹ ਅਸੀਂ ਪਰਚਾ ਅੱਜ ਹੀ ਰਜਿਸਟਰ ਕੀਤਾ ਜੀ। ਅਸੀਂ ਪੂਰਾ ਬੈਕਵਰਡ ਫਾਰਵਰਡ ਲਿੰਕੇਜ ਕਰਾਂਗੇ ਕਿ ਇਹਨਾਂ ਨੇ ਕੱਟੇ ਕਿੱਥੋਂ ਲਿਆਂਦੇ ਸੀਗੇ ਤੇ ਕੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਉਹ ਸਾਰਾ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਮਹਿਤਾਬ ਸਰ, ਇਹ ਕਿਸੇ ਗੈਂਗ ਨਾਲ ਲਿੰਕ ਸੀਗਾ ਇਹਨਾਂ ਦਾ ਜਾਂ ਲੋਕਲ ਲੈਵਲ ਤੇ ਆਪਰੇਟ ਕਰਦੇ ਸੀ ਸਰ?
ਇਹ ਜੀ ਜੋ ਸਾਨੂੰ ਹਜੇ ਤੱਕ ਦੀ ਤਫਤੀਸ਼ 'ਚੋਂ ਸਾਹਮਣੇ ਆਇਆ, ਇਹ ਸਾਰੇ ਲੋਕਲ ਲੈਵਲ 'ਤੇ ਆਪਰੇਟ ਕਰਦੇ ਨੇ ਜੀ। ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਅਜੇ ਭੀੜੀ ਹੈਗਾ, ਉਹ 'ਤੇ ਪਹਿਲਾਂ ਵੀ ਜਿਹੜੇ ਹੈਗੇ ਤਿੰਨ ਚਾਰ ਮੁਕੱਦਮੇ ਇਰਾਦਾ ਕਤਲ ਦੇ ਹੈਗੇ ਨੇ।
ਸਰ, ਜਿਹੜੀ ਸ਼ੁਰੂਆਤੀ ਪੁੱਛਗਿੱਛ ਹੋਈ ਉਸ ਦੇ ਵਿੱਚ ਇਹਨੇ ਮੰਨਿਆ ਕਿ ਐਮਪੀ ਤੋਂ ਹੀ ਲਿਆਂਦੇ ਗਏ ਨੇ ਜੀ ਇਹ?
ਨਹੀਂ, ਜਿਹੜੀ ਹਜੇ ਅਸੀਂ ਹੁਣ ਪਰਚੇ ਰਜਿਸਟਰ ਕੀਤੇ ਹੈਗੇ, ਹਜੇ ਇਹਨਾਂ ਨੇ ਮੰਨਿਆ ਨਹੀਂ। ਜਿਹੜੇ ਸਾਨੂੰ ਵੈਪਨ ਦੀ ਦਿੱਖ ਤੋਂ ਲੱਗਦਾ ਹੈਗਾ ਕਿ ਸ਼ਾਇਦ ਉੱਧਰੋਂ ਇਹਨਾਂ ਨੇ ਲੈ ਕੇ ਆਂਦੇ ਹੋਣ, ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ।
ਇਹ ਸਰ ਅ, ਜਿਹੜੇ ਅ, ਸਾਰੇ ਕੱਟੇ ਹੀ ਨੇ ਇਹਨਾਂ ਦੇ ਵਿੱਚੋਂ ਜਾਂ ਪਿਸਟਲ ਵੀ ਨੇ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਕੁਝ ਪਿਸਟਲ ਨੇ ਜੀ, ਕੁਝ ਦੇਸੀ ਕੱਟੇ ਹੈਗੇ ਨੇ।
ਓਕੇ ਸਰ, ਇਹ ਜਿਹੜੇ ਅ, ਪਿਛਲੇ ਜਿਹੜੇ ਅ, ਅ, ਜੇ ਐਮਪੀ ਦੀ ਗੱਲ ਕੀਤੀ ਜਾਵੇ, ਸੀਪੀ ਸਾਹਿਬ ਨੇ ਦੱਸਿਆ ਸੀਗਾ, ਉਹਨਾਂ ਨਾਲ ਪੁਰਾਣਿਆਂ ਨਾਲ ਤਾਂ ਨਹੀਂ ਸੰਬੰਧ ਹੈਗਾ ਇਹਨਾਂ ਦਾ ਮੁਲਜ਼ਮਾਂ ਦੇ ਨਾਲ, ਕਿਉਂਕਿ ਵੈਪਨ ਉਹਨਾਂ ਦੇ ਨਾਲ ਰਲਦੇ ਮਿਲਦੇ ਆ ਜੀ?
ਅ ਦੇਖੋ ਜੀ, ਹਜੇ ਤੱਕ ਦੀ ਜੋ ਤਫਤੀਸ਼ ਹੈ ਉਹਦੇ 'ਚ ਕੋਈ ਡਾਇਰੈਕਟ ਜਿਹੜਾ ਸੰਬੰਧ ਉਹ ਸਾਹਮਣੇ ਨਹੀਂ ਆਇਆ, ਬਟ ਅਸੀਂ ਹਜੇ ਅੱਗੇ ਤਫਤੀਸ਼ ਕਰਾਂਗੇ, ਕੋਈ ਜਿਹੜਾ ਲਿੰਕ ਹੈ ਉਹ ਸਾਹਮਣੇ ਆਏਗਾ ਤਾਂ ਤੁਹਾਡੇ ਧਿਆਨ 'ਚ ਲਿਆ ਦਾਂਗੇ।
ਕਿਸੇ ਸਰ ਲੋਕਲ ਗੈਂਗ ਦੇ ਨਾਲ ਇਹਨਾਂ ਦਾ ਲਿੰਕ ਹੋਵੇ ਜਾਂ ਕੋਈ ਵੱਡੇ ਗੈਂਗ ਨਾਲ ਲਿੰਕ ਹੋਵੇ ਜੀ?
ਹਜੇ ਤੱਕ ਕਿਸੇ ਵੱਡੇ ਗੈਂਗ ਨਾਲ ਲਿੰਕ ਸਾਹਮਣੇ ਨਹੀਂ ਆਇਆ।
ਸਰ, ਇਹ ਜਿਹੜਾ ਇਹਨਾਂ ਦੀ ਵਾਰਦਾਤਾਂ ਦਾ ਜਿਹੜਾ ਮੋਡਸ ਆਪਰੈਂਡੀ ਇਹਨਾਂ ਦੀ ਕੀ ਰਹਿੰਦੀ ਸੀਗੀ, ਥ੍ਰੈਟ ਕਰਦੇ ਸੀਗੇ ਜਾਂ ਕਿਸੇ ਕਹਿਣ ਤੇ ਕਿਸੇ ਦੇ ਕਹਿਣ ਤੇ ਵਾਰਦਾਤਾਂ ਕਰਦੇ ਸੀ, ਜੇ ਕੋਈ ਦੱਸਿਆ ਹੋਵੇ ਇਹਨਾਂ ਨੇ ਜੀ?
ਜਿਹੜਾ ਸਾ ਦੇਖੋ ਜੀ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਇੱਕ ਸਾਨੂੰ ਦੇਸੀ ਕੱਟਾ ਰਿਕਵਰ ਹੋਇਆ, ਉਹਨਾਂ ਨੇ ਪਹਿਲਾਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹ ਜਿਹੜਾ ਲੋਕਲ ਇਨਫੋਰਮੇਸ਼ਨ ਕਲੈਕਟ ਕਰਕੇ ਉਸ ਦੇ ਸੰਬੰਧ ਨਾਲ ਹੀ ਜਿਹੜਾ ਲਿੰਕ ਹੈ ਉਹ ਵਾਰਦਾਤ ਕਰਦੇ ਸੀਗੇ, ਕਿਤੋਂ ਕੋਈ ਲੁੱਟ ਕਰ ਲਈ, ਕਿਤੋਂ ਕੋਈ ਸਨੈਚਿੰਗ ਕਰ ਲਈ, ਉਸ ਤਰ੍ਹਾਂ ਦੀ ਵਾਰਦਾਤਾਂ ਦੇ ਵਿੱਚ।
ਕਿਸੇ ਸਰ ਕੋਈ ਅਜਿਹੀ ਵਾਰਦਾਤ ਜਿਹੜੀ ਵੱਡੀ ਕੋਈ ਟਰੇਸ ਕੀਤੀ ਹੋਵੇ ਜਾਂ ਮੰਨੀ ਹੋਵੇ ਜਾਂ ਅਜੇ ਪੁੱਛਗਿੱਛ ਹੋਣੀ ਹੈ ਜੀ?
ਜਿਹੜਾ ਇੱਕ ਸਾਡੀ ਕੋਤਵਾਲੀ ਦੇ ਵਿੱਚ ਕੈਮਿਸਟ ਸ਼ਾਪ ਦੇ ਵਿੱਚ ਰਾਤ ਨੂੰ ਜਿਹੜੀ ਸਨੈਚਿੰਗ ਦੀ ਵਾਰਦਾਤ ਹੋਈ ਸੀ, ਸ਼ਾਪ 'ਤੇ ਕੁਝ ਬੰਦੇ ਆਏ ਸੀ, ਵੈਪਨ ਦਿਖਾ ਕੇ ਉਹ ਪੈਸੇ ਉੱਥੋਂ ਲੈ ਗਏ ਸੀਗੇ।
ਓਕੇ।
ਉਹ ਵਾਲੀ ਜਿਹੜੀ ਸਾਡੀ ਹੈਗੀ ਹੈ ਟਰੇਸ ਹੋ ਗਈ ਹੈ।
ਦੂਸਰਾ ਸਰ, ਜਿਹੜਾ ਇਹ ਨਾਲ ਵੈਪਨ ਮਿਲੇ ਨੇ, ਹੈਰੋਇਨ ਵੀ ਬਰਾਮਦ ਹੋਈ ਹੈ ਜੀ। ਜਿਹੜੀ ਇਹ ਹੈਰੋਇਨ ਹੈ ਸਰ, ਇਹ ਕੀ ਕਿੱਥੋਂ ਲਿਆਉਂਦੇ ਸੀ ਔਰ ਕੀ ਵੇਚਦੇ ਸੀ ਜਾਂ ਆਪਣੇ ਲਈ ਯੂਜ਼ ਕਰਦੇ ਸੀਗੇ?
ਇਹ ਦੇਖੋ ਜੀ, ਹਜੇ ਅਸੀਂ ਇਹ ਟੈਸਟ ਕਰਾਵਾਂਗੇ ਇਹ ਡਰੱਗ ਐਡਿਕਟ ਨੇ ਕਿ ਨਹੀਂ ਨੇ, ਬਟ ਜਿਹੜੀ ਇਹਦੀ ਬੈਕਵਰਡ ਤੇ ਫਾਰਵਰਡ ਲਿੰਕੇਜ ਹੈ ਉਹ ਹਜੇ ਤਫਤੀਸ਼ ਅਸੀਂ ਕਰਨੀ ਹੈਗੀ।
ਤਸਕਰੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ?
ਇਹ ਵੀ ਹਜੇ ਕਿਹਾ ਨਹੀਂ ਜਾ ਸਕਦਾ, ਜਦੋਂ ਅੱਗੇ ਤਫਤੀਸ਼ ਕਰਾਂਗੇ ਤਾਂ ਇਹ ਮੇਬੀ ਇਹ ਵੀ ਨਿਕਲ ਕੇ ਆ ਸਕਦਾ ਜੀ।
ਸਰ, ਜਿਹੜਾ ਮੇਨ ਇਹਨਾਂ ਦਾ ਕਿੰਗ ਪਿੰਨ ਹੈ ਅਜੇ, ਜਿਹੜਾ ਤੁਸੀਂ ਨਾਮ ਦੱਸ ਰਹੇ, ਇਸ ਦੇ ਖਿਲਾਫ ਕਿੰਨੇ ਟੋਟਲ ਮੁਕੱਦਮੇ ਨੇ ਔਰ ਹੁਣ ਕਿਤੇ ਐਫ ਆਈ ਆਰ ਦਰਜ ਕੀਤੀ ਗਈ ਹੈ?
ਹਾਂਜੀ ਹਾਂਜੀ। ਇਹਦੇ ਖਿਲਾਫ ਜੀ ਹੁਣ ਗੇਟ ਹਕੀਮਾਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਹੈ। ਇਹਦੇ ਕੋਲੋਂ ਜਿਹੜੇ ਦੇਸੀ ਕੱਟਾ ਵੀ ਰਿਕਵਰ ਹੋਇਆ, ਜਿਹੜੇ ਤਿੰਨ ਸੌ ਸੱਤ ਦੇ ਤਿੰਨ ਇਰਾਦਾ ਕਤਲ ਦੇ, ਉਹ ਵੀ ਸਾਡੇ ਇਲਾਕੇ ਦੇ ਹੀ ਇੱਥੇ ਪਹਿਲਾਂ ਪਰਚੇ ਹੈਗੇ ਜੀ, ਚ ਲੋੜੀਂਦਾ ਵੀ ਸੀਗਾ ਇਹ।
ਜੀ? ਇਸ ਕੇਸ ਦੇ ਵਿੱਚ ਕੋਈ ਸਰ ਰਹਿ ਗਿਆ ਹੁਣ ਜਾਂ ਸਾਰਿਆਂ ਨੂੰ ਗ੍ਰਿਫਤਾਰੀ ਹੋ ਗਈ ਜਾਂ ਕੋਈ ਅਜੇ ਜਿਹੜੇ ਇਹਨਾਂ ਦਾ ਸਾਥੀ ਫਰਾਰ ਹੋਵੇ ਜੀ?
ਇਹਦੇ ਵਿੱਚ ਦੇਖੋ ਜੀ, ਇਹਨਾਂ ਨੂੰ ਹਜੇ ਅਸੀਂ ਫੜਿਆ ਹੈਗਾ, ਹਜੇ ਪੁੱਛਗਿੱਛ ਕਰਨੀ ਹੈ ਤੇ ਉਸ ਤੋਂ ਬਾਅਦ ਜੇ ਕੋਈ ਹੋਰ ਇਹਨਾਂ ਨਾਲ ਕੋਈ ਲਿੰਕ ਆਉਂਦਾ ਤਾਂ ਉਹਨਾਂ ਨੂੰ ਅਸੀਂ ਨਾਮਜ਼ਦ ਕਰਾਂਗੇ ਤੇ ਉਹਨਾਂ ਨੂੰ ਫੜਾਂਗੇ।
ਸਰ, ਇਹ ਇੱਕ ਐਫ ਆਈ ਆਰ ਗੇਟ ਹਕੀਮਾ ਹੋਈ ਹੈ ਤਾਂ ਸੈਕਿੰਡ ਇਸਲਾਮਾਬਾਦ ਥਾਣੇ 'ਚ ਕੀਤੀ ਗਈ ਹੈ।
ਹਾਂਜੀ ਹਾਂ, ਦੋ ਗੇਟ ਹਕੀਮਾਂ ਦੀ ਹੈਗੀਆਂ ਜੀ, ਇੱਕ ਇਸਲਾਮਾਬਾਦ ਦੀ ਹੈਗੀ।
ਓਕੇ, ਤਾਂ ਸਰ ਪੇਸ਼ ਕਰਤਾ ਇਹਨਾਂ ਨੂੰ ਜਾਂ ਕਰਨਾ ਜੀ? ਜੀ
ਹਾਂਜੀ, ਅੱਜ ਪੇਸ਼ ਕੀਤੇ ਆ, ਪੇਸ਼ ਕਰਕੇ ਅੱਜ ਰਿਮਾਂਡ ਲਵਾਂਗੇ ਜੀ।
thank you sir, thank you. ਤਾਂ ਇਹ ਸਰਦਾਰ ਮਹਿਤਾਬ ਸਿੰਘ ਆਈਪੀਐਸ। ਤਾਂ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਕਾਰਵਾਈ ਜਾਰੀ ਹੈ, ਲਗਾਤਾਰ ਹਥਿਆਰ ਪਿਛਲੇ ਸਮੇਂ 'ਚ ਬਰਾਮਦ ਕੀਤੇ ਜਾਂਦੇ ਰਹੇ ਨੇ, ਅੱਜ ਵੀ ਵੈਪਨ ਜਿਹੜੇ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਦੱਸ ਦੇਣਾ ਚਾਹੁੰਦੇ ਹਾਂ ਕਿ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਨੇ, ਉਹਨਾਂ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਵਧੀਆ ਕਾਰਗੁਜ਼ਾਰੀ ਦਿਖਾਉਣ ਵਾਲੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਹੈ, ਪ੍ਰਸ਼ੰਸਾ ਪੱਤਰ ਦਿੱਤੇ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਗਲੇ ਸਮੇਂ 'ਚ ਜਿਹੜੇ ਹੋਰ ਵਧੀਆ ਕੰਮ ਕਰਨ ਵਾਲੇ ਅਧਿਕਾਰੀ ਨੇ ਉਹਨਾਂ ਦਾ ਇਸੇ ਤਰ੍ਹਾਂ ਮਾਨ ਸਨਮਾਨ ਹੁੰਦਾ ਰਹੇਗਾ। ਤਾਂ ਅੱਜ ਅੰਮ੍ਰਿਤਸਰ ਦੀ ਪੁਲਿਸ ਨੇ ਇੱਕ ਵਾਰ ਫਿਰ ਹਥਿਆਰਾਂ ਦੀ ਜਿਹੜੀ ਰਿਕਵਰੀ ਕੀਤੀ ਹੈ, ਹੈਰੋਇਨ ਦੀ ਬਰਾਮਦਗੀ ਵੀ ਹੋਈ ਹੈ। ਇਸ ਮਾਮਲੇ ਦੇ ਵਿੱਚ ਗੇਟ ਹਕੀਮਾ ਥਾਣੇ ਦੇ ਵਿੱਚ ਤੇ ਇਸਲਾਮਾਬਾਦ ਥਾਣੇ ਦੇ ਵਿੱਚ ਮਾਮਲੇ ਦਰਜ ਕੀਤੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।